ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣੇ ਸੂਟ ਆਪਾਂ ਰੈਡੀ ਕੀਤੇ ਹੋਏ ਹੈਗੇ ਤੇ ਮਸ਼ੀਨ ਵਰਕ ਦੇ ਨੇ, ਕੁਝ ਪ੍ਰਿੰਟਡ ਨੇ, ਠੀਕ ਹੈ ਜੀ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਭ ਤੋਂ ਪਹਿਲਾਂ ਸੂਟ ਦਿਖਾਉਂਦੇ ਆ। ਲਓ ਜੀ, ਹੁਣ ਤੱਕ ਦਾ ਆਪਣਾ ਹਿੱਟ ਤੇ ਸੁਪਰ ਹਿੱਟ ਡਿਜ਼ਾਈਨ ਹੈ ਇਹ, ਠੀਕ ਹੈ। ਲਓ ਜੀ, ਆਪਾਂ ਇਸ ਡਿਜ਼ਾਈਨ ਦੇ ਕਾਫੀ ਸੂਟ ਰੈਡੀ ਕਰ ਚੁੱਕੇ ਆ, ਕਾਫੀ ਕਲਰਾਂ ਦੇ ਵਿੱਚ ਰੈਡੀ ਕਰ ਚੁੱਕੇ ਆਂਗੇ ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਸੋਹਣਾ ਇਹ ਬਿਸਕੁਟੀ ਜਿਹਾ ਕਲਰ ਆ ਜਾਂਦਾ ਹੈਗਾ, ਠੀਕ ਹੈ ਜੀ। ਤੇ ਬਟਰ ਕਾਟਨ ਦਾ ਸਟੱਫ ਰਹੂਗਾ ਇਹ, ਬਹੁਤ ਸੋਹਣਾ ਸਟੱਫ ਹੈ ਇਹ, ਪਾਰਟੀ ਵੀਅਰ ਸਟੱਫ ਹੈਗਾ ਤੇ ਤੁਸੀਂ ਇਹਨੂੰ ਲਾਈਨਿੰਗ ਲਾ ਕੇ ਸਟਿਚ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ ਚਾਕਾਂ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਦੇਖੋ ਜੀ, ਸੇਮ ਹੀ ਸੂਟ ਨਾਲ ਦਾ ਆਪਾਂ ਨੇ ਲਾਈਟ ਡਾਰਕ ਆ ਜਿਹੜਾ ਇਹਦੇ ਉੱਪਰ ਥ੍ਰੈਡ ਲਾਇਆ ਹੋਇਆ ਹੈਗਾ ਤੇ ਕੰਮ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ, ਬਾਕੀ ਥ੍ਰੈਡ ਕਲਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਪਾਏ ਹੋਏ ਆ। ਜਿਹੜਾ ਇਸ ਤਰ੍ਹਾਂ ਦਾ ਕੰਮ ਹੁੰਦਾ ਹੈਗਾ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਜਿੰਨਾ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰੋ, ਜਿਹੜਾ ਇਹ ਵਰਕ ਹੁੰਦਾ ਹੈਗਾ ਇਹ ਖਰਾਬ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਆਪਣਾ ਦੋਏ ਚਾਕਾਂ ਦੇ ਉੱਪਰ ਕਰਿਆ ਹੋਇਆ। ਲਓ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਰਕ ਕਰਿਆ ਹੈ। ਬਾਕੀ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਣ ਲਈ ਸਾਨੂੰ ਆਰਡਰ ਦੇ ਸਕਦੇ ਹੋਗੇ। ਤੇ ਇਹਨੂੰ ਆਪਾਂ ਨੇ ਪਾਈਪਿੰਗ ਲਾਈ ਹੋਈ ਹੈ, ਆਪਣਾ ਸਟਿਚ ਕੀਤਾ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ, ਪੋਟਲੀ ਬਟਨ ਲਾਏ ਹੋਏ ਹੈਗੇ, ਨੈਕ ਡਿਜ਼ਾਈਨ ਇਸ ਤਰ੍ਹਾਂ ਬਣਾਇਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਜਿਵੇਂ ਬਣਾਉਣਾ ਸਾਨੂੰ ਦੱਸ ਸਕਦੇ ਹੋਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ ਇਸ ਤਰ੍ਹਾਂ ਦਾ। ਦੇਖੋ ਜੀ, ਆਪਾਂ ਕਾਫੀ ਜ਼ਿਆਦਾ ਹੁਣ ਤੱਕ ਇਸ ਤਰ੍ਹਾਂ ਦੇ ਡਿਜ਼ਾਈਨ ਦੇ ਸੂਟ ਰੈਡੀ ਕਰਾ ਚੁੱਕੇ ਹਾਂਗੇ। ਆਪਣਾ ਇਹ ਡਿਜ਼ਾਈਨ ਕਾਫੀ ਜ਼ਿਆਦਾ ਸੁਪਰ ਹਿੱਟ ਰਿਹਾ ਹੈਗਾ, ਠੀਕ ਹੈ ਜੀ। ਤੁਸੀਂ ਵੀ ਇਹ ਡਿਜ਼ਾਈਨ ਬਣਾ ਸਕਦੇ ਹੋਗੇ, ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ, ਸੂਟ ਵੀ ਬਹੁਤ ਸੋਹਣਾ ਰੈਡੀ ਹੋਇਆ ਹੈਗਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਪਲੇਨ ਹੈ, ਬਾਟਮ ਤੇ ਕੋਈ ਵਰਕ ਨਹੀਂ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਦੁਪੱਟਾ ਉਹ ਆਪਾਂ ਨੇ ਇਸ ਤਰ੍ਹਾਂ ਡਾਈ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਆਪਾਂ ਡਾਈ ਕੀਤਾ ਹੋਇਆ ਤੇ ਦੁਪੱਟੇ ਨੂੰ ਆਪਾਂ ਨੇ ਲੇਸ ਦਿੱਤੀ ਹੋਈ ਹੈ, ਠੀਕ ਹੈ ਜੀ। ਜਿਹੜਾ ਦੁਪੱਟਾ ਹੈਗਾ ਇਹ ਵੀ ਆਪਾਂ ਨਾ ਭਾਰਤ ਦਾ ਲਾਇਆ ਹੈ, ਸੈਮੀ ਚਨੂਨ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਦੁਪੱਟੇ ਦੀ ਚੌੜਾਈ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਲਓ ਜੀ, ਇਹ ਨਹੀਂ ਹੈਗਾ ਵੀ ਆਪਾਂ ਛੋਟਾ ਦੁਪੱਟਾ ਦੇਵਾਂਗੇ। ਦੇਖੋ, ਸੈਮੀ ਚਨੂਨ ਦੇ ਦੁਪੱਟੇ ਦੀ ਵੀ ਕਈ ਕੁਆਲਿਟੀ ਆਉਂਦੀਆਂ ਨੇ, ਇਸ ਤੋਂ ਘੱਟ ਰੇਂਜ ਵਾਲਾ ਵੀ ਆਉਂਦਾ, ਪਰ ਆਪਾਂ ਉਹ ਨਹੀਂ ਲੈ ਕੇ ਆਉਂਦੇ ਹੈਗੇ। ਜੇ ਕੋਈ ਕਸਟਮਰ ਮੰਗਦਾ ਹੈਗਾ, ਉਹਨੂੰ ਆਪਾਂ ਜ਼ਰੂਰ ਲਾ ਕੇ ਦੇ ਦਿੰਨੇ ਹੈਗੇ, ਸਪੈਸ਼ਲ ਲੈ ਕੇ ਆਉਣਾ ਪੈਂਦਾ ਹੈਗਾ। ਬਾਕੀ ਆਪਣੇ ਕੋਲ ਜਿਹੜਾ ਹੈਗਾ ਇਹ ਨਾ ਭਾਰਤ ਦਾ ਦੁਪੱਟਾ ਹੀ ਮਿਲੂ ਤੁਹਾਨੂੰ ਚਨੂਨ ਦਾ, ਠੀਕ ਹੈ ਜੀ। ਆਪਾਂ ਇਸ ਦੀ ਕੁਆਲਿਟੀ ਰੱਖਦੇ ਹਾਂ ਕਿਉਂਕਿ ਇਹ ਦੁਪੱਟਾ ਬਹੁਤ ਸੌਫਟ ਹੁੰਦਾ ਹੈਗਾ ਤੇ ਇਸ ਤਰ੍ਹਾਂ ਨਹੀਂ ਹੈਗਾ ਵੀ ਚੁਭੂਗਾ। ਕਈ ਮੋਟੀ ਜਿਹੀ ਸ਼ਪੂਨ ਆਉਂਦੀ ਹੈਗੀ ਤੇ ਉਹਦੇ ਜਦੋਂ ਆਪਾਂ ਨੂੰ ਵੀਅਰ ਕਰ ਦਿਆਂਗੇ, ਉਹ ਆਪਣੇ ਚੁਭਦਾ ਹੈਗਾ। ਇਹ ਇਸ ਤਰ੍ਹਾਂ ਨਹੀਂ ਹੈਗਾ, ਬਿਲਕੁਲ ਹੀ ਸੌਫਟ ਦੁਪੱਟਾ ਹੁੰਦਾ ਹੈਗਾ, ਠੀਕ ਹੈ ਜੀ। ਲੋ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਇਹਦਾ ਵਿਦ ਦੁਪੱਟਾ ਸ਼ੋ ਹੋਊਗਾ ਤੇ ਉਹਦੇ ਵਿੱਚ ਸਟਿਚਿੰਗ ਐਡ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਜੇ ਸਟਿਚਿੰਗ ਕਰਾਉਣੀ ਹੈਗੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਜ਼ਰੂਰ ਕਰ ਸਕਦੇ ਹੋਗੇ ਤੇ ਆਪਾਂ ਸਟਿਚਿੰਗ ਨਾਲ ਨਹੀਂ ਦੱਸਦੇ ਹੈਗੇ, ਠੀਕ ਹੈ। ਲੋ ਜੀ, ਤੇ ਅਗਲਾ ਸੂਟ ਦਿਖਾਉਨੇ ਆ। ਇਹ ਆਪਣਾ ਔਰਗੈਂਜਾ ਬਾਂਦਨੀ ਦੇ ਉੱਪਰ ਕਰਿਆ ਹੋਇਆ ਹੈਗਾ, ਠੀਕ ਹੈ ਜੀ। ਲੋ ਜੀ, ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਵੀਡੀਓ ਨੂੰ ਪ੍ਰੋਪਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਆਪਾਂ ਰੇਟ ਹੈ ਜਿਹੜੇ ਉਹ ਨਾਲ ਦੱਸੇ ਹੁੰਦੇ ਆ, ਹਰ ਇੱਕ ਵੀਡੀਓ ਦੇ ਵਿੱਚ ਮੈਂ ਰੇਟ ਹੈ ਜਿਹੜੇ ਨਾਲ ਦੱਸਦੀ ਆਂਗੀ, ਠੀਕ ਹੈ ਜੀ, ਤਾਂ ਜੋ ਮੇਰੀਆਂ ਭੈਣਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਵੀ ਸਾਨੂੰ ਰੇਟ ਨਹੀਂ ਪਤਾ ਲੱਗਦਾ ਹੈਗਾ। ਦੇਖੋ ਜੀ, ਇਹ ਵਾਲਾ ਹੈਗਾ ਆਪਣਾ ਔਰਗੈਂਜ਼ਾ ਬਾਂਦਨੀ ਦੇ ਉੱਪਰ ਕਰਿਆ ਹੋਇਆ ਹੈਗਾ ਤੇ ਇਹ ਵਾਲਾ ਸਟੱਫ ਵੀ ਬਹੁਤ ਸੌਫਟ ਹੈਗਾ, ਐ ਨਹੀਂ ਹੈਗਾ ਹਾਰਡ ਹੈਗਾ ਵੀ ਤੁਹਾਡੇ ਚੁਭਣ ਵਾਲਾ ਹੋਊ ਜਾਂ ਖੜਿਆ ਖੜਿਆ ਜਾਂ ਹੋਊ, ਉਸ ਤਰ੍ਹਾਂ ਦਾ ਸਟੱਫ ਨਹੀਂ ਹੈਗਾ। ਬਹੁਤ ਸੋਹਣਾ ਸਟੱਫ ਹੈ ਇਹ ਔਰਗੈਂਜ਼ਾ ਬਾਂਦਨੀ ਤੇ ਇਹਦੇ ਨੀਚੇ ਹੈਗਾ ਜਿਹੜਾ ਆਪਾਂ ਟਾਫਟਾ ਲਾ ਕੇ ਇਹਨੂੰ ਸਟਿਚ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਲਓ ਜੀ, ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ, ਇਹ ਨੈਕ ਦੇ ਉੱਪਰ ਵਰਕ ਕਰਿਆ ਹੋਇਆ ਆਪਾਂ ਨੇ, ਠੀਕ ਹੈ ਜੀ। ਥ੍ਰੈਡ ਕਲਰ ਆਪਣੀ ਚੋਇਸ ਦੇ ਤੁਸੀਂ ਕੋਈ ਵੀ ਪਵਾ ਸਕਦੇ ਹੋਗੇ ਤੇ ਬਹੁਤ ਸੋਹਣਾ ਵਰਕ ਕਰਿਆ ਹੈ। ਥ੍ਰੈਡ ਕਲਰ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਜੇ ਤੁਸੀਂ ਇਹਨੂੰ ਹੈਂਡ ਵਰਕ ਦੇ ਵਿੱਚ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਮਸ਼ੀਨ ਵਰਕ ਦੇ ਵਿੱਚ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਜਦੋਂ ਤੁਸੀਂ ਸ਼ਰਟ ਦੇ ਵਿੱਚ ਕਲੀਆਂ ਪਾਓਗੇ ਜਾਂ ਇਸ ਤਰ੍ਹਾਂ ਬਣਾ ਕੇ ਇਹ ਪਾਰਟੀ ਵੀਅਰ ਸੂਟ ਹੈ ਜਿਹੜਾ ਬਣ ਕੇ ਰੈਡੀ ਹੋ ਜਾਂਦਾ। ਜਿਹੜੀ ਮੇਰੀ ਭੈਣ ਹੈਂਡ ਵਰਕ ਦਾ ਸੂਟ ਨਹੀਂ ਲਾਈਕ ਕਰਦੀ ਹੈਗੀ, ਉਹ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੈਗੇ। ਤੇ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਉਹ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਪਾਈ ਹੋਈ ਹੈਗੀ ਤੇ ਨਾਲ ਹੀ ਜਿਹੜਾ ਜਿਸ ਤਰ੍ਹਾਂ ਦਾ ਥ੍ਰੈਡ ਕਲਰ ਲਾਇਆ ਫਲਾਵਰ ਦੇ ਵਿੱਚ, ਉਸੇ ਤਰ੍ਹਾਂ ਦੀ ਹੀ ਆਪਾਂ ਨੇ ਇਹਨੂੰ ਪਾਈਪਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਇਹਨਾਂ ਦੇ ਆਪਣੇ ਕੋਲ ਕਾਫੀ ਆਰਡਰ ਨੇਗੇ ਤੇ ਇਹ ਉਹਨਾਂ ਦੀ ਗੁੜੀਆ ਦਾ ਸੂਟ ਹੈ, ਇਹਨਾਂ ਦੀ ਮੰਮੀ ਦੇ ਸੂਟ ਕਾਫੀ ਪ੍ਰਿੰਟਡ ਨੇ, ਕੁਝ ਵਰਕ ਵਾਲੇ ਨੇ ਜਿਹੜਾ ਇਸ ਤੋਂ ਪਹਿਲਾਂ ਦਿਖਾਇਆ ਸੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਇਹਦੀਆਂ ਦੋਹੇ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਤੇ ਇਸ ਤਰ੍ਹਾਂ ਦੀ ਇਹਦੇ ਨਾਲ ਡਾਟਸ ਵਾਲੀ ਹੈ ਜਿਹੜੀ ਬਾਟਮ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਬੇਲ ਹੈਗੀ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਬਣਾਈ ਹੋਈ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਬਾਕੀ ਥ੍ਰੈਡ ਕਲਰ ਨੇ, ਉਹ ਤੁਹਾਡੀ ਆਪਣੀ ਇੱਛਾ ਹੈਗੀ ਤੁਸੀਂ ਕਿਸ ਤਰ੍ਹਾਂ ਦੇ ਲਗਵਾਉਣਾ ਚਾਹੁੰਦੇ ਹੋ। ਉਹ ਤੁਹਾਨੂੰ ਜਿਵੇਂ ਪਸੰਦ ਆ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਉਸੇ ਤਰ੍ਹਾਂ ਹੀ ਲਾ ਕੇ ਦੇਵਾਂਗੇ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਵੀ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ, ਠੀਕ ਹੈ ਜੀ। ਦੇਖੋ ਜੀ, ਕਿਉਂਕਿ ਸੈਮੀ ਚਨੂਨ ਦੀ ਕੁਆਲਿਟੀ ਹੈ ਜਿਹੜੀ ਉਹ ਆਪਾਂ ਵਧੀਆ ਲੈ ਕੇ ਆਉਨੇ ਆਂਗੇ ਤੇ ਸਿੰਗਲ ਕਲਰ ਡਾਈ ਕੀਤਾ ਹੋਇਆ। ਇਸ ਤਰ੍ਹਾਂ ਹੀ ਆਪਾਂ ਨੇ ਇਹਨੂੰ ਆਪਾਂ ਮਜੈਂਟਾ ਕਲਰ ਦੀ ਜਿਹੜੀ ਲੇਸ ਹੈ ਉਹ ਆਪਾਂ ਦਿੱਤੀ ਹੋਈ ਹੈ, ਲੇਸ ਹੈ ਜਿਹੜੀ ਆਪਾਂ ਗੁੰਮ ਦਿੱਤੀ ਹੋਈ ਹੈ। ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ, ਸਟਿਚਿੰਗ ਉਹਦੇ ਵਿੱਚ ਐਡ ਨਹੀਂ ਹੋਊਗੀ। ਠੀਕ ਹੈ ਜੀ। ਤੇ ਤੁਸੀਂ ਸਾਨੂੰ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋਗੇ। ਲਓ ਜੀ, ਆਪਾਂ ਫੇਰ ਦਿਖਾ ਦਿੰਨੇ ਆਂਗੇ। ਤੇ ਲਓ ਜੀ, ਅਗਲਾ ਸੂਟ ਦਿਖਾਉਂਦੇ ਆ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਆਪਾਂ ਨੇ ਫਰੋਕ ਸੂਟ ਰੈਡੀ ਕੀਤਾ ਹੋਇਆ ਹੈਗਾ। ਠੀਕ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਦਾ ਫਰੋਕ ਸੂਟ ਆਪਾਂ ਨੇ ਇਹ ਰੈਡੀ ਕੀਤਾ ਹੋਇਆਗਾ। ਸਿਰਫ ਇਸ ਤਰ੍ਹਾਂ ਹੀ ਬਲ ਪਾਏ ਹੋਏ ਨੇ, ਹਲਕੀ ਫਰੋਕ ਬਣਾਈ ਹੋਈ ਹੈਗੀ। ਜਿਸ ਤਰ੍ਹਾਂ ਦਾ ਅੱਜ ਕੱਲ੍ਹ ਟ੍ਰੈਂਡ ਆ, ਉਸੇ ਤਰ੍ਹਾਂ ਹੀ ਆਪਾਂ ਨੇ ਇਹ ਜਿਹੜਾ ਸਟਿਚ ਕੀਤਾ ਹੋਇਆ ਤੇ ਇਹਦੇ ਆਪਾਂ ਵਰਕ ਕਰਿਆ ਹੋਇਆਗਾ। ਇਹ ਆਪਾਂ ਸੀਕਾ ਸਿਲਕ ਦੇ ਉੱਪਰ ਬਣਾਇਆ ਹੈ, ਰਸਟ ਕਲਰ ਹੈਗਾ। ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਇਹ ਇਹਦੇ ਉੱਪਰ ਵਰਕ ਕਰਿਆ ਹੋਇਆ। ਲਓ ਜੀ, ਤੇ ਤੁਸੀਂ ਸਟਿਚਿੰਗ ਵੀ ਦੇਖ ਸਕਦੇ ਹੋ, ਵਰਕ ਵੀ ਦੇਖ ਸਕਦੇ ਹੋਗੇ। ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਆ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹ ਕੰਮ ਕੀਤਾ ਹੋਇਆ ਹੈਗਾ ਤੇ ਆਪਾਂ ਨੇ ਇਹਦੇ ਵਿੱਚ ਨੇ ਜਿਹੜੀਆਂ ਲੈਸਸ ਐਡ ਕੀਤੀਆਂ ਨੇ, ਜੁਆਇੰਟ ਲੈਸ ਲਾਈ ਹੋਈ ਹੈ ਤੇ ਇਸ ਤਰ੍ਹਾਂ ਫਿਰ ਦੂਸਰੇ ਲੋਟ ਲੇਸ ਹੈ ਜਿਹੜੀ ਆਪਾਂ ਦਿੱਤੀ ਹੋਈ ਹੈ। ਜਿਹੜੀ ਇਹ ਵਾਲੀ ਲੇਸ ਹੈ ਇਹ ਆਪਾਂ ਦੁਪੱਟੇ ਦੇ ਉੱਪਰ ਐਡ ਕੀਤੀ ਹੋਈ ਹੈਗੀ। ਠੀਕ ਹੈ ਜੀ। ਤੇ ਵਰਕ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਰੱਖਿਆ ਹੋਇਆ ਹੈਗਾ। ਠੀਕ ਹੈ ਜੀ। ਜਿਹੜੀ ਇਹ ਡੋਰੀ ਹੈਗੀ, ਇਹ ਫਰੰਟ ਨੈਕ ਦੇ ਉੱਪਰ ਹੈ ਜਿਹੜੀ ਲੱਗੀ ਹੋਈ ਹੈਗੀ। ਤੇ ਇਸ ਤਰ੍ਹਾਂ ਆਪਾਂ ਨੇ ਬਾਂਹ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ, ਕਫ ਵਾਲੀ ਬਾਂਹ ਰੱਖੀ ਹੋਈ ਹੈ। ਆਪਾਂ ਨੂੰ ਜਿਸੇ ਤਰ੍ਹਾਂ ਦਾ ਡਿਜ਼ਾਈਨ ਆਇਆ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਜਿਹੜਾ ਇਹ ਸੂਟ ਆ ਰੈਡੀ ਕਰਕੇ ਦਿੱਤਾ ਹੈਗਾ। ਦੇਖੋ ਜੀ, ਇਸ ਤਰ੍ਹਾਂ ਬਾਂਹ ਦੇ ਵਿੱਚ ਵੀ ਆਪਾਂ ਨੇ ਜੁਆਇੰਟ ਲੈਸ ਹੈ ਜਿਹੜੀ ਐਡ ਕੀਤੀ ਹੋਈ ਆ। ਠੀਕ ਆ। ਤੇ ਬਾਂਹ ਦਾ ਡਿਜ਼ਾਈਨ ਦੇਖ ਸਕਦੇ ਹੋ, ਬਾਕੀ ਤੁਸੀਂ ਕੰਮ ਵੀ ਦੇਖ ਸਕਦੇ ਹੋ। ਠੀਕ ਹੈ। ਅੱਜ ਕੱਲ ਇਸ ਤਰ੍ਹਾਂ ਦੇ ਸੂਟ ਦਾ ਟ੍ਰੈਂਡ ਹੈਗਾ, ਤੁਸੀਂ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਫਰੋਕ ਸੂਟ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਕਫ ਵਾਲੀ ਬਾਂਹ ਜਿਹੜੀ ਰੱਖੀ ਹੋਈ ਹੈਗੀ, ਬਹੁਤ ਸੋਹਣੀ ਫਰੋਕ ਹੈ ਜਿਹੜੀ ਇਹ ਬਣ ਕੇ ਰੈਡੀ ਹੋਈ ਹੈਗੀ। ਤੇ ਅਗਰ ਤੁਸੀਂ ਫਰੋਕ ਨਹੀਂ ਬਣਾਉਣਾ ਚਾਹੁੰਦੇ ਤਾਂ ਸਿੰਪਲ ਸੂਟ ਹੀ ਰੱਖਣਾ ਚਾਹੁੰਦੇ ਹੋਗੇ ਤਾਂ ਉਸ ਤਰ੍ਹਾਂ ਵੀ ਰੈਡੀ ਕਰ ਸਕਦੇ ਹੋਗੇ। ਠੀਕ ਹੈ ਜੀ। ਜਿਹੜਾ ਇਹ ਵਾਲਾ ਵਰਕ ਹੈ ਤੁਸੀਂ ਸੂਟ ਦੇ ਉੱਪਰ ਵੀ ਕਰਵਾ ਸਕਦੇ ਹੋਗੇ। ਤੇ ਹੁਣ ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਹੈ ਜਿਹੜਾ ਸ਼ੋਅ ਕਰਾਂਗੇ, ਉਹਦੇ ਵਿੱਚ ਸੂਟ ਦੇ ਉੱਪਰ ਜਿਹੜੀਆਂ ਲੈਸਸ ਲੱਗੀਆਂ ਹੁੰਦੀਆਂ ਨੇਗੀਆਂ, ਉਹ ਚੀਜ਼ ਇਹਦੇ ਵਿੱਚ ਐਡ ਨਹੀਂ ਹੋਊਗੀ। ਠੀਕ ਹੈ ਜੀ, ਕਿਉਂਕਿ ਲੈਸਸ ਵਗੈਰਾ ਅਲੱਗ ਹੁੰਦੀਆਂ ਨੇਗੀਆਂ। ਤੇ ਲੋ, ਇਹਦੇ ਨਾਲ ਬਾਟਮ ਹੈ ਜਿਹੜੀ ਆਪਾਂ ਨੇ ਉਹ ਸਟ੍ਰੇਟ ਰੱਖੀ ਹੋਈ ਹੈਗੀ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਸੈਮੀ ਚਨੂਨ ਦਾ ਲਾਇਆ ਹੋਇਆ। ਠੀਕ ਹੈ। ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਦੀ ਲੇਸ ਹੈ ਜਿਹੜੀ ਆਪਾਂ ਦੁਪੱਟੇ ਨੂੰ ਦਿੱਤੀ ਹੋਈ ਹੈਗੀ।
ਬਹੁਤ ਸੋਹਣਾ ਆਪਣਾ ਸੂਟ ਇਹ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਆਪਾਂ ਤੁਹਾਨੂੰ ਇਹਦੇ ਨਾਲ ਫੋਟੋ ਲਾ ਦਾਂਗੇ, ਤੁਹਾਨੂੰ ਆਈਡੀਆ ਹੋ ਜਾਊਗਾ ਵੀ ਇਹ ਫਰੋਕ ਜਿਹੜੀ ਬਣੀ ਹੋਈ ਕਿਸ ਤਰ੍ਹਾਂ ਦੀ ਲੱਗਦੀ ਹੈਗੀ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟਡ ਫਰੋਕ ਦੇ ਉੱਪਰ ਵੀ ਬਣਵਾ ਸਕਦੇ ਹੋਗੇ, ਠੀਕ ਹੈ ਜੀ। ਵਿਦਆਊਟ ਵਰਕ ਤੁਸੀਂ ਸਟਿਚਿੰਗ ਕਰਾਉਣੀ ਆ ਤਾਂ ਉਹ ਵੀ ਕਰਵਾ ਸਕਦੇ ਹੋ। ਇੱਕ ਫਰੋਕ ਦੀ ਜਿਹੜੀ ਸਟਿਚਿੰਗ ਆ ਉਹ ਆਮ ਸੂਟ ਨਾਲੋਂ ਜ਼ਿਆਦਾ ਹੁੰਦੀ ਹੈ, ਠੀਕ ਹੈ। ਤੇ ਲਓ ਜੀ, ਤੇ ਅਗਲਾ ਸੂਟ ਦਿਖਾਉਣੇ ਆਂਗੇ। ਤੇ ਇਹ ਵਾਲਾ ਹੈਗਾ ਆਪਣਾ ਪ੍ਰਿੰਟਡ ਸੂਟ, ਠੀਕ ਹੈ ਜੀ। ਟਿਸਟਾ ਦੇ ਵਿੱਚ ਮਲ ਕਾਟਨ ਦੇ ਵਿੱਚ ਹੈਗਾ। ਇਹ ਦੁਪੱਟਿਆਂ ਨਾਲ ਸੂਟ ਆਏ ਨੇ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਤੇ ਇਹ ਵੀ ਆਪਣਾ ਸਟਿਚਿੰਗ ਕੀਤਾ ਹੈ ਤੇ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹ ਸਾਰੇ ਸੂਟ ਆਪਣੇ ਬਾਹਰਲੇ ਕਸਟਮਰ ਦਾ ਆਰਡਰ ਹੈਗਾ। ਇਹ ਦੋ ਪ੍ਰਿੰਟਡ ਸੂਟ ਨੇ, ਠੀਕ ਹੈ ਜੀ। ਜਿੰਨੇ ਵੀ ਆਪਾਂ ਸੂਟ ਦਿਖਾਏ ਆ, ਇਹ ਸਾਰੇ ਆਪਣੇ ਫੋਰਨ ਦੇ ਕਸਟਮਰ ਦੇ ਨੇਗੇ। ਤੇ ਇਸ ਤਰ੍ਹਾਂ ਦਾ ਆਪਣਾ ਪ੍ਰਿੰਟ ਰਹੂਗਾ, ਟਿਸਟਾ ਬ੍ਰਾਂਡ ਹੋਊਗਾ ਤੇ ਇਸ ਤਰ੍ਹਾਂ ਆਪਾਂ ਨੇ ਇਹ ਸਟਿਚਿੰਗ ਕੀਤਾ ਹੋਇਆ, ਠੀਕ ਹੈ ਜੀ। ਪਾਈਪਿੰਗ ਲਾਈ ਹੋਈ ਹੈ ਇਹਨੂੰ ਤੇ ਤੁਸੀਂ ਲੇਸਸ ਲਗਾਉਣੀ ਆ ਉਹ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਸੌਰੀ, ਆਪਾਂ ਉਲਟ ਸਾਈਡ ਦਿਖਾ ਰਹੇ ਸੀ। ਇਸ ਤਰ੍ਹਾਂ ਦਾ ਇਹ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਜਿਹੜਾ ਨੈਕ ਹੈ ਜਿਹੜਾ ਰੱਖਿਆ ਹੋਇਆ, ਠੀਕ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ, ਬਹੁਤ ਸੋਹਣਾ ਸਟੱਫ ਹੈ ਜਿਹੜਾ ਟਿਸਟਾ ਦੇ ਵਿੱਚ ਸਟੱਫ ਆ ਜਾਂਦਾ, ਜਿੰਨੀ ਰੇਂਜ ਉੱਪਰ ਚਲੀ ਜਾਂਦੀ ਹੈ ਓਨਾ ਹੀ ਸਟੱਫ ਜਿਹੜਾ ਸੌਫਟ ਹੋ ਜਾਂਦਾ ਹੈਗਾ। ਤੇ ਇਸ ਤਰ੍ਹਾਂ ਦੇ ਨਾਲ ਇਹ ਮੈਚਿੰਗ ਸੂਟ ਹੈਗਾ ਤੇ ਇਹ ਵਾਲੀ ਇਹਦੀ ਬਾਟਮ ਹੈਗੀ ਤੇ ਪ੍ਰਿੰਟਡ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟਾ ਜਿਹੜਾ ਇਹਦੇ ਨਾਲ ਪਿਓਰ ਕੋਟੇ ਡੋਰੀ ਇਹਦਾ ਦੁਪੱਟਾ ਜਿਹੜਾ ਲੱਗਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦਾ ਦੁਪੱਟੇ ਦੇ ਵਿੱਚ ਪ੍ਰਿੰਟਡ ਹੋਊਗਾ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਦੁਪੱਟੇ ਦੇ ਵਿੱਚ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇ ਸੂਟ ਮੰਗਵਾਉਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ ਤੇ ਆਪਾਂ ਤੁਹਾਨੂੰ ਫੋਟੋਆਂ ਜਿਹੜੀਆਂ ਸੈਂਡ ਕਰ ਦਾਂਗੇ, ਤੁਸੀਂ ਸਿਲੈਕਟ ਕਰਕੇ ਸਾਨੂੰ ਦੱਸ ਸਕਦੇ ਹੋ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦਆਊਟ ਸਟਿਚਿੰਗ ਸ਼ੋ ਹੋਊਗਾ, ਠੀਕ ਹੈ ਜੀ। ਉਹਦੇ ਵਿੱਚ ਸਟਿਚਿੰਗ ਨਹੀਂ ਹੋਊਗੀ ਤੇ ਤੁਸੀਂ ਸਟਿਚਿੰਗ ਕਰਾਉਣੀ ਆ ਜਾਂ ਨਾ ਕਰਾਉਣੀ ਆ, ਤੁਸੀਂ ਬਿਨਾਂ ਸਟਿਚਿੰਗ ਵੀ ਸੂਟ ਮੰਗਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਦਿਖਾਉਣੇ ਆਂਗੇ। ਇਹ ਵੀ ਆਪਣਾ ਕਾਫੀ ਜ਼ਿਆਦਾ ਜਿਹੜਾ ਸੂਟ ਦੀ ਕਾਫੀ ਡਿਮਾਂਡ ਰਹੀ ਹੈਗੀ। ਆਪਾਂ ਕਾਫੀ ਇਸ ਸੇਮ ਕਲਰ ਦੇ ਵਿੱਚ ਸੂਟ ਹੈ ਜਿਹੜੇ ਸਟਿਚ ਕਰਾ ਕੇ ਭੇਜ ਚੁੱਕੇ ਆਂਗੇ। ਲਓ ਜੀ, ਇਹ ਆ ਜਾਂਦਾ ਜੀ ਟਿਸਟਾ ਬਟਰ ਚੈੱਕ ਦੇ ਵਿੱਚ। ਇਹ ਵੀ ਬਹੁਤ ਸੋਹਣਾ, ਬਹੁਤ ਹੀ ਫਾਈਨ ਕੁਆਲਿਟੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂ। ਇਹ ਵੀ ਆਪਣਾ ਸਟਿਚ ਕੀਤਾ ਹੋਇਆ ਹੈਗਾ। ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਨੈਕ ਹੈ ਜਿਹੜਾ ਇਹਦਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਬਾਟਮ ਇਹਦੀ ਇਸ ਤਰ੍ਹਾਂ ਦੀ ਪਲੇਨ ਬਾਟਮ ਹੈ। ਇਹਦੇ ਨਾਲ ਤੁਸੀਂ ਵਰਕ ਕਰਵਾ ਕੇ ਲੈਣਾ ਤਾਂ ਵਰਕ ਵੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਟੈਬੀ ਚੈੱਕ ਦਾ ਰੱਖਿਆ ਹੋਇਆ ਹੈਗਾ ਤੇ ਆਪਾਂ ਨੇ ਇਸ ਤਰ੍ਹਾਂ ਇਹ ਡਾਈ ਕੀਤਾ ਹੋਇਆ ਹੈਗਾ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਸੈਂਟਰ ਦੇ ਵਿੱਚ ਆਪਾਂ ਨੇ ਬੇਸ ਕਲਰ ਰੱਖਿਆ ਹੈ ਤੇ ਫੋਰ ਸਾਈਡ ਆਪਾਂ ਨੇ ਇਸ ਤਰ੍ਹਾਂ ਦਾ ਬਾਟਮ ਨਾਲ ਦਾ ਗ੍ਰੇ ਕਲਰ ਰੱਖਿਆ ਹੋਇਆ, ਠੀਕ ਹੈ ਜੀ। ਤੇ ਆਪਾਂ ਨੂੰ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਤੇ ਵਿਦਆਊਟ ਸਟਿਚਿੰਗ ਸ਼ੋ ਹੋਊਗਾ, ਠੀਕ ਹੈ ਜੀ। ਆਪਾਂ ਬਾਰ-ਬਾਰ ਤੁਹਾਨੂੰ ਦੱਸ ਰਹੇ ਹਾਂਗੇ, ਕਈ ਮੇਰੀਆਂ ਭੈਣਾਂ ਪੁੱਛਦੀਆਂ ਨੇ ਜੀ ਸਟਿਚਿੰਗ ਵੀ ਐਡ ਆ। ਦੇਖੋ ਨਾ, ਸਟਿਚਿੰਗ ਉਹਦੇ ਵਿੱਚ ਨਹੀਂ ਐਡ ਹੁੰਦੀ ਹੈਗੀ, ਬਿਨਾਂ ਸਟਿਚਿੰਗ ਆ ਜਿਹੜਾ ਆਪਾਂ ਪ੍ਰਾਈਸ ਦੱਸਦੇ ਹੁੰਨੇ ਆ। ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਆਪਾਂ ਸੂਟ ਦਿਖਾਏ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।